ਸਾਰੇ ਭੈਣ ਭਰਾਵਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਣ ਵਾਲਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨਾਲ ਜਿਹੜੀ ਸਾਂਝ ਪਾਉਣੀ ਚਾਹੁੰਦਾ, ਉਹ ਕਿਸਾਨ ਅੰਦੋਲਨ ਦੀ ਹੈ। ਜਿਹੜਾ ਕਿਸਾਨ ਅੰਦੋਲਨ ਬਹੁਤ ਦੇਰ ਤੋਂ ਚੱਲ ਰਿਹਾ, ਉਹ ਸਭ ਨੂੰ ਪਤਾ ਹੈ। ਉਹ ਪੂਰੇ ਭਾਰਤ ਦੇ ਕਿਸਾਨਾਂ ਦਾ, ਇਕੱਲੇ ਪੰਜਾਬ ਦਾ ਨਹੀਂ। ਵੈਸੇ ਸ਼ੁਰੂਆਤ ਪੰਜਾਬ ਨੇ ਕੀਤੀ, ਫਿਰ ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ, ਆਂਧਰਾ, ਕਰਕਾ ਕਰਨਾਟਕਾ, ਇਹ ਸਾਰਿਆਂ ਨੂੰ, ਮਤਲਬ ਪੂਰੇ ਭਾਰਤ ਦੇ ਲੋਕਾਂ ਨੇ ਸਾਥ ਦਿੱਤਾ। ਹੁਣ ਵੀ ਉਹ ਅੰਦੋਲਨ ਚੱਲ ਰਿਹਾ, ਪਰ ਜਾਗਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ। ਖਾਸ ਕਰਕੇ ਬਹੁਤ ਦਿੱਕਤਾਂ ਆ ਰਹੀਆਂ ਨੇ। ਪਾਣੀ ਦਾ ਮਸਲਾ ਵੀ ਹੈ, ਕਾਲੇ ਪਾਣੀ ਦੇ ਬੁੱਢੇ ਨਾਲੇ ਦਾ ਵੀ ਮਸਲਾ ਹੈ, ਹੋਰ ਵੀ ਬੜੇ ਮਸਲੇ ਨੇ, ਬੇਅੰਤ ਮਸਲੇ ਨੇ। ਪਰ ਸਾਰਿਆਂ ਨੂੰ ਬੇਨਤੀ ਹੈ, ਜਾਗਣ ਦੀ ਲੋੜ ਹੈ। ਸਾਰੀਆਂ ਜਿੰਨੀਆਂ ਵੀ ਯੂਨੀਅਨ ਨੇ, ਸਾਰੀਆਂ ਇਕੱਠੀਆਂ ਹੋ ਕੇ ਹਮਲਾ ਮਾਰੋ। ਇਹ ਵਖਰੇਵੇਂ ਦਾ ਕੰਮ ਆਪਣਾ ਸਾਡਾ ਫਰਜ਼ ਨਹੀਂ ਕਰਨ ਦਾ। ਆਹ ਵੇਲਾ ਜਾਗਣ ਦਾ, ਚਾਹੇ ਉਹ ਕਿਰਤੀ, ਉਹ ਕਿਸਾਨ, ਮਜ਼ਦੂਰ, ਫੜੀ ਵਾਲਾ, ਰੇਹੜੀ ਵਾਲਾ, ਦੁਕਾਨਦਾਰ, ਸਭ ਦਾ ਫਰਜ਼ ਬਣਦਾ। ਇਹ ਇਕੱਲੇ ਕਿਸਾਨਾਂ ਦਾ ਨਹੀਂ। ਅਗਰ ਕੋਈ ਸੋਚ ਰਿਹਾ ਵੀ ਇਹ ਇਕੱਲੇ ਕਿਸਾਨਾਂ ਦਾ ਮਸਲਾ ਹੈ, ਨਹੀਂ, ਇਹ ਸਾਰਿਆਂ ਦਾ। ਵਾਰੀ ਵਾਰੀ ਸਾਰਿਆਂ ਤੇ ਇਹ ਦਿੱਕਤ ਆਉਣੀ ਹੈ। ਜੇ ਅੱਜ ਤੁਸੀਂ ਨਾ ਸਾਥ ਦਿਓ, ਕੱਲ੍ਹ ਦੂਜੀ ਵਾਰ ਦੂਜੇ ਦੀ ਦਬਾਇਆ ਜਾਏਗਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਸਾਰੇ ਇਕੱਠੇ ਹੋ ਕੇ ਪੰਜਾਬ ਦੇ ਹੱਕਾਂ ਲਈ ਆਪਾਂ ਲੜਨਾ ਹੈ। ਇਸ ਕਰਕੇ ਸਾਥ ਦਿਓ। ਜਿਵੇਂ ਹੁਣ ਡੱਲੇ ਸਾਹਿਬ, ਡੱਲੇਵਾਲ ਸਾਹਿਬ ਵਿਚਾਰੇ ਬੈਠੇ ਮਰਨ ਵਰਤ 'ਤੇ, ਕੀ ਉਹਨਾਂ ਨੂੰ ਘਰ ਰੋਟੀ ਨਹੀਂ ਮਿਲਦੀ? ਬਹੁਤ ਕੁਝ ਮਿਲਦਾ, ਸਾਰਾ ਕੁਝ ਮਿਲਦਾ, ਸੁਖੀ ਸੀ ਆਪਣੇ ਘਰ ਦੇ ਵਿੱਚ। ਲੇਕਿਨ ਉਹ ਸੋਚਿਆ ਕਿ ਆਪਾਂ ਪੰਜਾਬ ਲਈ ਕੁਝ ਕਰਨਾ, ਲੋਕਾਂ ਲਈ ਕੁਝ ਕਰਨਾ, ਤੇ ਅੱਜ ਉਹ ਬੈਠੇ ਨੇ। ਕਿ ਪੰਜਾਬ ਦੇ ਜਿੰਨੇ ਵੀ ਲੀਡਰ ਹੈ, ਭਾਵੇਂ ਪੁਰਾਣੀ ਪਾਰਟੀ ਦੇ, ਭਾਵੇਂ ਨਵੀਂ ਪਾਰਟੀ ਦੇ, ਕੀ ਜਾ ਕੇ ਉਹਨਾਂ ਦਾ ਵਰਤ ਨਹੀਂ ਤੁੜਵਾ ਸਕਦੇ? ਪਰ ਨਹੀਂ, ਕਿਸੇ ਨੂੰ ਕੋਈ ਦਰਦ ਹੀ ਨਹੀਂ ਪੰਜਾਬ ਦਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਇਕੱਠੇ ਹੋ ਕੇ ਸਾਥ ਦਿਓ। ਆਪਣੇ ਹੱਕਾਂ ਲਈ ਲੜਨਾ ਕੋਈ ਬੁਰੀ ਗੱਲ ਨਹੀਂ। ਆਪਣੇ ਹੱਕ ਮੰਗਣਾ ਸਾਡਾ ਫਰਜ਼ ਹੈ, ਚਾਹੇ ਉਹ ਕੇਂਦਰ ਗੌਰਮੈਂਟ ਹੋਵੇ, ਚਾਹੇ ਪੰਜਾਬ ਗੌਰਮੈਂਟ ਹੋਵੇ। ਅੱਜ ਸਾਰੇ ਇਕੱਠੇ ਹੋਣ ਦੀ ਲੋੜ ਹੈ, ਜਾਗਣ ਦੀ ਲੋੜ ਹੈ। ਘਰ ਬੈਠਿਆਂ ਜੰਗ ਨਹੀਂ ਜਿੱਤੇ ਜਾਂਦੇ, ਨਾ ਹੀ ਮਸਲੇ ਕੋਈ ਹੱਲ ਹੁੰਦੇ ਆ। ਇਸ ਕਰਕੇ ਆਪਾਂ ਨੂੰ ਆਉਣਾ ਹੀ ਪੈਣਾ ਹੈ, ਇਕੱਠਿਆਂ ਹੋਣਾ ਪੈਣਾ ਆਪਣੇ ਹੱਕਾਂ ਲਈ। ਆਓ ਰਲ ਮਿਲ ਕੇ ਚੱਲੀਏ, ਸਾਰੇ ਵਖਰੇਵੇਂ ਛੱਡ ਕੇ, ਸਾਰੀਆਂ ਗਿਲੇ ਗਿਲਵੇ ਸ਼ਿਕਵੇ ਦੂਰ ਕਰਕੇ ਆਪਾਂ ਇਕੱਠੇ ਹੋ ਕੇ ਪੰਜਾਬ ਦੇ ਹੱਕਾਂ ਲਈ ਲੜੀਏ। ਆਓ, ਸਾਡਾ ਫਰਜ਼ ਹੈ ਤੇ ਇਹ ਜ਼ਰੂਰੀ ਹੈ, ਇਹ ਬਹੁਤ ਅਹਿਮ ਹੈ ਸਾਡੀਆਂ ਆਉਣ ਵਾਲੀਆਂ ਵਾਲੀਆਂ ਨਸਲਾਂ ਵਾਸਤੇ ਵੀ ਤੇ ਸਾਡੇ ਵਾਸਤੇ ਵੀ। ਅਸੀਂ ਇਹ ਅੱਜ ਪਲੇਟਫਾਰਮ ਤਿਆਰ ਕਰਨਾ ਹੈ, ਵਧੀਆ ਪਲੇਟਫਾਰਮ ਤਿਆਰ ਕਰਨਾ ਹੈ ਪੂਰੇ ਭਾਰਤ ਲਈ, ਪੂਰੇ ਦੇਸ਼ ਲਈ ਔਰ ਆਪਣੇ ਪੰਜਾਬ ਲਈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।